ਸਤਿ ਸ਼੍ਰੀ ਅਕਾਲ ਦੋਸਤੋ। ਦਾਜ ਜਿੱਥੇ ਲੈਣਾ ਮਾੜਾ, ਉੱਥੇ ਦੇਣਾ ਵੀ ਮਾੜਾ। ਦਾਜ ਇੱਕ ਬੁਰਾਈ ਹੈ, ਇਸ ਨੂੰ ਇੰਨੀ ਜਿੰਨੀ ਜਲਦੀ ਹੋ ਸਕੇ ਖਤਮ ਕਰਨਾ ਚਾਹੀਦਾ। ਦਾਜ ਮਰਦ ਤਾਂ ਘੱਟ ਹੀ ਮੰਗਦੇ ਹਨ, ਪਰ ਔਰਤਾਂ ਨੂੰ ਰੱਬ ਸੁਮੱਤ ਦੇਵੇ, ਦਾਜ ਮੰਗਦੀਆਂ ਵੀ ਨੇ ਤੇ ਦਾਜ ਦੇਣ ਲਈ ਮਜਬੂਰ ਵੀ ਕਰਦੀਆਂ ਨੇ। ਇਸ ਬਾਰੇ ਇਹ ਦੋ ਛੋਟੀਆਂ ਕਹਾਣੀਆਂ ਹਨ। ਇੱਕ ਲੜਕੇ ਦੇ ਵਿਆਹ 'ਤੇ ਉਸਦੀ ਮਾਂ ਨੇ ਲੜਕੀ ਵਾਲਿਆਂ ਨੂੰ ਕਿਹਾ, ਅਸੀਂ ਉੱਚੇ ਰੁਤਬੇ ਵਾਲੇ ਹਾਂ, ਤੁਸੀਂ ਵਧੀਆ ਵਿਆਹ ਕਰ ਦਿਓ, ਮਿਲਣੀਆਂ 'ਤੇ ਸੋਨਾ ਪਾ ਦਿਓ, ਆਏ ਗਏ ਨੇ ਤਾਂ ਇਹੋ ਦੇਖਣਾ ਹੁੰਦਾ, ਬਾਕੀ ਦਾਜ ਬਾਰੇ ਆਪਣੀ ਮਰਜ਼ੀ ਦੇਖੋ, ਪਰ ਗੱਡੀ ਜ਼ਰੂਰ ਦੇ ਦਿਓ। ਦਾਜ ਤਾਂ ਕੋਈ ਘਰ ਆਊ ਤਾਂ ਦੇਖੂ, ਗੱਡੀ ਤਾਂ ਸਭ ਨੇ ਦੇਖਣੀ। ਇਹ ਸਾਰਾ ਕੁਝ ਸੁਣ ਕੇ ਲੜਕੀ ਵਾਲੇ ਹੈਰਾਨ ਹੋ ਗਏ ਕਿ ਇਹ ਤਾਂ ਕਹਿੰਦੇ ਸੀ ਸਾਨੂੰ ਕੁਝ ਨਹੀਂ ਚਾਹੀਦਾ, ਹੁਣ ਅਸੀਂ ਥੁੱਕ ਕੇ ਚੱਟਣਾ ਨਹੀਂ, ਚਲੋ ਫੜ ਦੜ ਕੇ ਕਰਦੇ ਹਾਂ। ਜਦੋਂ ਲੜਕੀ ਨੂੰ ਪਤਾ ਲੱਗਾ, ਉਹ ਮੰਨੇ ਨਾ, ਕਹਿੰਦੀ ਤੁਸੀਂ ਮੈਨੂੰ ਪਾਲਿਆ ਪੜ੍ਹਾਇਆ, ਅੱਜ ਮੈਂ ਤੁਹਾਨੂੰ ਕਰਜ਼ਾਈ ਕਰਕੇ ਨਹੀਂ ਜਾ ਸਕਦੀ। ਸਾਰਿਆਂ ਨੇ ਬੜੇ ਹੀ ਉਸ ਨੂੰ ਸਮਝਾਇਆ ਤੇ ਦਾਜ ਸਮੇਤ ਵਿਆਹ ਕਰ ਦਿੱਤਾ। ਲੜਕੀ ਭਰੀ ਪੀਤੀ ਦਿਨ ਕੱਟੀ ਜਾ ਰਹੀ ਸੀ ਤੇ ਲਾਲਚੀ ਸੱਸ ਨੂੰ ਸਬਕ ਸਿਖਾਉਣਾ ਚਾਹੁੰਦੀ ਸੀ। ਇੱਕ ਦਿਨ ਕਿਤੇ ਜਾਣ ਲੱਗੇ ਕੁੜੀ ਦੀ ਸੱਸ ਪਹਿਲੀਆਂ ਵਿੱਚ ਤਿਆਰ ਹੋ ਕੇ ਬੈਠੀ। ਜਦੋਂ ਤੁਰਨ ਲੱਗੇ ਤਾਂ ਲੜਕੀ ਨੇ ਕਿਹਾ, ਮੰਮੀ ਜੀ, ਤੁਹਾਡਾ ਸਟੈਂਡਰਡ ਨਹੀਂ ਕਿ ਤੁਸੀਂ ਸਾਡੇ ਨਾਲ ਬੈਠ ਕੇ ਹਰ ਜਗ੍ਹਾ ਜਾਓ, ਤੇ ਉਸਨੇ ਬਾਰੀ ਬੰਦ ਕਰ ਲਈ। ਲੜਕੇ ਨੂੰ ਇਸ਼ਾਰਾ ਕੀਤਾ ਤਾਂ ਉਸਨੇ ਗੱਡੀ ਤੋਰ ਲਈ। ਵਾਪਸ ਕਮਰੇ ਵਿੱਚ ਆ ਕੇ ਬੜਾ ਰੋਈ। ਉਸਦੇ ਪਤੀ ਨੇ ਕਿਹਾ, ਮੈਂ ਤੈਨੂੰ ਕਿੰਨੀ ਵਾਰ ਕਿਹਾ ਸੀ ਦਾਜ ਨਹੀਂ ਲੈਣਾ, ਪਰ ਤੇਰੀ ਨੱਕ ਬੜੀ ਵੱਡੀ ਸੀ, ਹੁਣ ਲੈ ਸਵਾਦ, ਲੈ ਲੈ ਕਾਰ ਤੇ ਝੂਟੇ, ਤੇਰੇ ਨਾਲ ਬਹੁਤ ਵਧੀਆ ਹੋਈ। ਫਿਰ ਲੋਕਾਂ ਨੂੰ ਮੱਤਾਂ ਦਿੰਦੀ ਫਿਰੇ, ਅੜੀਓ ਦਾਜ ਨਾ ਲਿਆ ਜੇ, ਬੜੀ ਬੇਇੱਜ਼ਤੀ ਹੁੰਦੀ ਏ। ਦੂਸਰੀ ਕਹਾਣੀ, ਮੁੰਡੇ ਵਾਲਾ ਬਹੁਤ ਬੀਬਾ ਪਰਿਵਾਰ ਸੀ। ਉਹਨਾਂ ਲੜਕੀ ਵਾਲਿਆਂ ਨੂੰ ਦਾਜ ਤੋਂ ਮਨ੍ਹਾ ਕਰ ਦਿੱਤਾ, ਕੋਈ ਮਿਲਣੀ ਨਹੀਂ, ਸਾਦਾ ਵਿਆਹ ਕਰੋ। ਪਰ ਉਹਨਾਂ ਇੱਕ ਨਾ ਮੰਨੀ, ਟਰੱਕ ਭਰ ਕੇ ਦਾਜ ਗੱਡੀ ਲੜਕੇ ਦੇ ਘਰ ਭੇਜ ਦਿੱਤਾ, ਜਦ ਕਿ ਲੜਕੇ ਦੇ ਘਰ ਸਾਰਾ ਸਮਾਨ ਪਹਿਲਾਂ ਹੀ ਸੀ। ਵਿਆਹ ਕੇ ਲੜਕੀ ਆਈ ਤਾਂ ਪੂਰੇ ਹੰਕਾਰ ਵਿੱਚ ਤੁਰੀ ਫਿਰੇ, ਗੱਲ-ਗੱਲ ਤੇ ਆਖੇ, ਮੇਰੇ ਮਾਪਿਆਂ ਤੁਹਾਡਾ ਦਾਜ ਨਾਲ ਘਰ ਭਰ ਦਿੱਤਾ। ਨਾ ਕੰਮ ਨੂੰ ਹੱਥ ਲਾਵੇ, ਨਾ ਢੰਗ ਨਾਲ ਗੱਲਬਾਤ ਕਰੇ। ਲੜਕੇ ਵਾਲੇ ਬੜੇ ਦੁਖੀ ਹੋ ਗਏ। ਤਿੰਨ ਕੁ ਮਹੀਨੇ ਬਾਅਦ ਉਹਨਾਂ ਲੜਕੀ ਦੇ ਮਾਤਾ-ਪਿਤਾ ਨੂੰ ਬੁਲਾਇਆ ਤੇ ਕਿਹਾ, ਅਸੀਂ ਤੁਹਾਨੂੰ ਦਾਜ ਤੋਂ ਮਨ੍ਹਾ ਕੀਤਾ ਸੀ, ਪਰ ਤੁਸੀਂ ਨਹੀਂ ਟਲੇ। ਤੁਸੀਂ ਇਸ ਲਈ ਜ਼ਬਰਦਸਤੀ ਦਾਜ ਦਿੱਤਾ ਤਾਂ ਕਿ ਕੁੜੀ ਦੀਆਂ ਕਮੀਆਂ ਦਾਜ ਥੱਲੇ ਛੁਪ ਜਾਣ। ਹੁਣ ਸਾਨੂੰ ਇਹ ਸਭ ਮਨਜ਼ੂਰ ਨਹੀਂ, ਤੁਸੀਂ ਆਪਣਾ ਦਾਜ ਤੇ ਕੁੜੀ ਨੂੰ ਲੈ ਜਾਓ। ਜਦੋਂ ਇਸ ਨੂੰ ਸੁਮੱਤ ਆ ਜਾਵੇ ਤਾਂ ਦੱਸ ਦੇਣਾ, ਅਸੀਂ ਲੈ ਆਵਾਂਗੇ। ਇਹ ਸੁਣ ਕੇ ਸਭ ਹੱਕੇ-ਬੱਕੇ ਰਹਿ ਗਏ। ਉਹਨਾਂ ਕੁੜੀ ਨੂੰ ਸਮਝਾਇਆ, ਇੱਥੇ ਦਾਜ ਨਾਲ ਕਦਰ ਨਹੀਂ ਹੋਣੀ, ਤੈਨੂੰ ਆਪਣੀਆਂ ਆਦਤਾਂ ਸੁਧਾਰਨੀਆਂ ਪੈਣੀਆਂ। ਹਰ ਔਰਤ ਆਪਣੇ ਪਤੀ ਤੇ ਬੱਚੇ ਨੂੰ ਕਹੇ ਦਾਜ ਨਹੀਂ ਲੈਣਾ। ਹਰ ਭੈਣ ਆਪਣੇ ਪਿਤਾ ਤੇ ਭਰਾ ਨੂੰ ਕਹੇ ਦਾਜ ਇੱਕ ਬੁਰਾਈ ਹੈ, ਇਸ ਨੂੰ ਖਤਮ ਕਰਨਾ। ਹਰ ਲੜਕੀ ਆਪਣੇ ਮਾਪਿਆਂ ਨੂੰ ਕਹੇ ਜਿਸ ਨੇ ਦਾਜ ਮੰਗਿਆ ਮੈਂ ਉੱਥੇ ਵਿਆਹ ਨਹੀਂ ਕਰਵਾਉਣਾ, ਤਾਂ ਹੀ ਇਹ ਬਿਮਾਰੀ ਜੜ੍ਹੋਂ ਪੁੱਟੀ ਜਾਣੀ। ਲੜਕਾ ਲੜਕੀ ਪੜ੍ਹ ਲਿਖ ਕੇ ਪੈਰਾਂ 'ਤੇ ਖੜ੍ਹੇ ਹੋ ਕੇ ਵਿਆਹ ਕਰਵਾਉਣ, ਦੋਵੇਂ ਮਿਲ ਕੇ ਚੱਲਣ, ਇਸ ਤੋਂ ਵੱਡਾ ਦਾਜ ਹੋਰ ਕੋਈ ਨਹੀਂ ਹੋ ਸਕਦਾ। ਧੰਨਵਾਦ ਦੋਸਤੋ।